ਚੰਗਾ ਕਰ ਲਾ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤੇ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੋ ਗਿਆ ਛੇ ਦਾ, ਦੇਖੋ ਹਜੇ ਹਨੇਰਾ ਪਿਆ। ਤੇ ਆਪਾਂ ਲੱਗੇ ਸੀ ਆਪਣੇ ਵਲੌਗ ਦੀ ਸਟਾਰਟਿੰਗ ਕਰਨ, ਕਿਉਂਕਿ ਅੱਜ ਆਪਣੇ ਕੋਲ ਥੋੜਾ ਜਿਹਾ ਟਾਈਮ ਸੀਗਾ। ਤੇ ਬੀਬੀ ਵੀ ਆਪਣਾ ਬਿਸਤਰਾ ਛੱਡ ਕੇ ਆ ਚੁੱਕੀ ਹੈ ਬਾਹਰ, ਕਿਉਂਕਿ ਇਸ ਟਾਈਮ ਹੈ
ਸੁੱਟ ਕੇ ਨਹੀਂ ਗਈ। ਮੈਂ ਤੇਰਾ ਘਰ ਸੁੱਟ ਕੇ ਨਹੀਂ ਗਈ।
ਅੱਛਾ, ਤੇ ਬੀਬੀ ਬਸ ਇਸ ਵੇਲੇ ਜਾਣੀ ਕਿ ਸਾਰੇ ਇਹ ਨਹਾ ਲੈਂਦੇ ਆ, ਸਾਰੇ ਵਾਰੀ ਵਾਰੀ ਆ ਜਿਹੜੀ ਨਹਾਈ ਜਾਂਦੇ ਰਹਿੰਦੇ ਨੇ। ਤੇ ਅੱਜ ਜਿਵੇਂ ਕੱਲ੍ਹ ਆਪਾਂ ਕੱਲ੍ਹ ਵਾਲੇ ਵਲੌਗ 'ਚ ਦਿਖਾਇਆ ਸੀਗਾ ਕਿ ਖੇਤ ਗਏ ਸੀਗੇ, ਤੇ ਤਾਂ ਕਰਕੇ ਕੋਈ ਹੋਰ ਸਬਜ਼ੀ ਨਹੀਂ ਬਣ ਸਕੀ, ਜਾਣੀ ਕਿ ਸੀਗੀ ਕੱਦੂ। ਕੱਦੂ ਸਕੂਲ ਦੇ ਵਿੱਚ ਨਹੀਂ ਚੱਲਦਾ, ਘਰੇ ਘੁਰੇ ਤਾਂ ਚੱਲ ਜਾਂਦਾ, ਜਾਣੀ ਕਿ ਸਵਾਦ ਨਹੀਂ ਲੱਗਦਾ। ਚੱਲਣ ਦੀ ਗੱਲ ਮੇਨ ਇਹ ਆ। ਤੇ ਹੁਣ ਮੰਮੀ ਕਹਿੰਦੇ ਵੀ ਤੁਸੀਂ ਆਪਦੇ ਕੋਈ ਚੌਲ ਵਗੈਰਾ ਬਣਾ ਕੇ ਲੈ ਜਾਓ ਨਮਕੀਨ, ਹਨਾ। ਮੇਰੀ ਜਿਹੜੀ ਨਮਕੀਨ ਤੇ ਆ ਕੇ ਗਰਾਰੀ ਅੜ ਜਾਂਦੀ ਹੈ, ਪਤਾ ਨਹੀਂ ਕਿਉਂ। ਸਾਰੇ ਨਮਕੀਨ ਵੀ ਜਾਣੀ ਕਿ ਨਮਕੀਨ ਚੌਲ ਇੰਨੇ ਖਾਂਦੇ ਆ, ਮੈਨੂੰ ਜਮਾਂ ਵੀ ਪਸੰਦ ਨਹੀਂ, ਮੈਨੂੰ ਨਹੀਂ ਜੀ ਕਰਦਾ ਹੈਗਾ ਜਮਾਂ, ਬੱਚਿਆਂ ਨੂੰ ਵੀ ਪਸੰਦ ਆ।
ਉਹ ਵੀ ਚੌਲੇ ਇੰਨੇ ਸਾਰੇ ਪਾਏ ਪਏ ਲਿਫਾਫੇ 'ਚ, ਫਿਰ ਬੀਬੀ ਦੇ ਪਾ ਤੇ ਲੈ ਗਈ ਜਾਂਦੀ ਨਾਲ। ਚੱਲ ਫੜਾਉਣ ਜਾਂਦੀ ਹੈ, ਕੋਲ ਖਾ ਲੂੰਗੀ ਫਿਰ।
ਕਿਹਦੇ ਵਾਸਤੇ? ਕਿਹਨੂੰ?
ਗਗਨ ਨੂੰ।
ਠੀਕ ਹੈ,
ਆ ਪਾਏ ਪਏ ਲਿਫਾਫੇ 'ਚ, ਪਤਾ ਨੀ ਕਿਹਦੇ ਹੋਣਗੇ, ਚੱਕ ਲਈ।
ਠੀਕ ਹੈ।
ਥੋੜੇ ਹੋਏ ਤਾਂ ਹੋਰ ਪਾ ਦੀ,
ਤੇ
ਹੋਰ ਪਾ ਦੀ।
ਤੁਸੀਂ ਆਖੋਗੇ ਨਾ ਸੁਬਾਹ ਸੁਬਾਹ ਮਿੱਠਾ, ਪਰ ਸੁਬਾਹ ਸੁਬਾਹ ਹੁਣ ਖਾਣਾ ਨਹੀਂ, ਬਣਾ ਕੇ ਲੈ ਕੇ ਜਾਂਦੇ ਆ, ਖਾਵਾਂਗੇ ਤਾਂ ਦੁਪਹਿਰੇ। ਮੇਰੀ ਗਰਾਰੀ ਹੈ ਜਿਹੜੀ ਇੱਥੇ ਅੜ ਜਾਂਦੀ ਆ ਕੇ। ਫਿਰ ਹੁਣ ਮੈਂ ਬੱਚਿਆਂ ਨੂੰ ਵੀ ਪੁੱਛ ਲਿਆ, ਕਹਿੰਦੇ ਮੰਮੀ ਖਾ ਲਾਂਗੇ, ਕਿਉਂਕਿ ਇਹ ਟੇਸਟੀ ਲੱਗਦੀ ਹੈ ਸਾਰਿਆਂ ਨੂੰ। ਤੇ ਸੀ ਵੀ ਇੰਨੀ ਹੈ ਕਿ ਬਸ ਹੁਣ ਸਾਡੇ ਜੋਗੇ ਦੀਆਂ, ਸਾਡਾ ਤਿੰਨਾਂ ਜਾਣੀ ਕਿ ਮਾਵਾਂ ਧੀਆਂ ਦਾ ਸਰ ਜੂਗਾ। ਹਜੇ ਇਹਦੇ ਡੈਡੀ ਵੀ ਦੇਖ ਕੇ ਆਖਣਗੇ ਵੀ ਮੈਨੂੰ ਵੀ ਦਓ ਖਾਣ ਨੂੰ, ਤੇ ਪਰ ਸਾਡਾ ਨੰਗ ਲੈ ਜੂਗਾ। ਮੈਂ ਕਿਹਾ ਛੱਡ ਪਰੇ ਚੌਲਾਂ ਨੂੰ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਅੱਜ ਆਪਾਂ ਇਹੀ ਲੈ ਕੇ ਜਾਂਦੇ ਹਾਂ ਬਣਾ ਕੇ। ਤਾਂ ਕਰਕੇ ਮੇਰੇ ਕੋਲ ਟਾਈਮ ਜਿਹਾ ਸੀਗਾ ਨਹੀਂ, ਰੋਟੀ ਬਣਾਉਣ ਤੇ ਤਾਂ ਫਿਰ ਟਾਈਮ ਲੱਗਦਾ ਹੀ ਆ। ਤੇ ਜਦੋਂ ਮੈਂ ਚੌਲ ਚੱਕਿਆ ਉੱਥੋਂ ਗਈ ਤਾਂ ਦੇਖੋ ਚੌਲ ਸੀਗੇ ਜਿਹੜੇ ਮੈਂ ਦੇਖੇ ਤਾਂ ਸੀਗੇ ਕਿਰਾ ਜਾ ਕੇ ਆ ਫਿਰਦੇ ਨੇ, ਸਾਨੂੰ ਤਾਂ ਇਹਨਾਂ ਨੇ ਗਮਲੇ ਕਰ ਰੱਖਿਆ ਗਾ। ਤੇ ਸਾਰੇ ਚੌਲ ਆ ਜਿਹੜੇ ਭਰੇ ਪਏ ਆ। ਫਿਰ ਮੈਂ ਉੱਧਰੋਂ, ਨਾਲੇ ਅਸੀਂ ਰਸੋਈ ਦੇ ਵਿੱਚ ਕੋਈ ਵੀ ਚੀਜ਼ ਨਹੀਂ ਰੱਖਦੇ, ਉੱਧਰ ਸਟੋਰ ਦੇ ਵਿੱਚ ਜਾ ਕੇ ਰੱਖਦੇ ਹਾਂ। ਚਲੋ ਉੱਥੇ, ਚਲ ਰਸੋਈ ਦੇ ਵਿੱਚ ਤਾਂ ਕਿਉਂਕਿ ਮਿੱਠਾ ਵਗੈਰਾ ਹੁੰਦਾ ਹੈ ਨਾ, ਤੇ ਵੀ ਉੱਧਰ ਕਿਹੜਾ ਕੁਛ ਹੁੰਦਾ। ਫਿਰ ਤਾਂ ਕਰਕੇ ਹੁਣ ਮੈਂ ਚੱਕ ਕੇ ਲਿਆਈ ਸੀਗੀ ਇਹਨੂੰ ਥਾਲ ਦੇ ਵਿੱਚ ਪਾ ਕੇ ਆਸੇ-ਪਾਸੇ ਚੌਕ ਲਾ ਦਾਂਗੇ, ਜਿਹੜੀਆਂ ਕੀੜੀਆਂ ਨਿਕਲ ਜਾਣਗੀਆਂ। ਜਦੋਂ ਵੀ ਕੋਈ ਕੰਮ ਸਟਾਰਟ ਕਰਨਾ ਹੁੰਦਾ ਤਾਂ ਪਹਿਲਾਂ ਇਹਨਾਂ ਦਾ ਮੱਥਾ ਟੇਕਣਾ ਪੈਂਦਾ, ਇਹ ਲੱਗੀਆਂ ਪਈਆਂ ਹੁੰਦੀਆਂ ਹਰੇਕ ਚੀਜ਼ ਨੂੰ।
ਚਲੋ ਜੀ, ਮੈਂ ਕਿਹਾ ਨਾਲ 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 ਤੇ ਇਹਦੇ 'ਚ ਤਾਂ ਕੜਛੀ ਮਾਰਨੀ ਹੁੰਦੀ ਆ। ਮੈਂ ਕਿਹਾ ਬਲੌਗ ਨਾਲ ਨਾਲ ਬਣਾਈ ਜਾਵਾਂਗੇ, ਨਾਲੇ ਆਪਣੇ ਜਿਹੜੇ ਸੇਵੀਆਂ ਬਣਾਈ ਜਾਵਾਂ। ਜਿਵੇਂ ਭੈਣ ਨੇ ਕਿਹਾ ਸੀ ਇੱਕ ਨੇ ਰੈਸਪੀ ਦਿਓ ਹਨਾ ਭੈਣੇ, ਮੈਂ ਗਈ ਹਾਂ ਭੁੱਲ ਸੁਬਾਹ ਸੁਬਾਹ ਹਨਾ। ਇਹਦੇ ਤੇ ਬਸ ਜਾਣੀ ਕਿ ਘਿਓ ਪਾ ਲਿਆ ਦੇਸੀ, ਵਿੱਚ ਲੌਂਗ ਪਾ ਲਏ ਤੇ ਥੋੜ੍ਹੇ ਜਿਹੇ ਸੌਂਫ ਦਾ, ਜਾਣੀ ਕਿ ਸੌਂਫ ਵਗੈਰਾ ਵੀ ਇਹ 'ਚ ਵਧੀਆ ਲੱਗਦੀ ਆ, ਉਹਦਾ ਪਾਊਡਰ ਜਿਹਾ ਬਣਾ ਕੇ ਰੱਖਿਆ ਹੋਇਆ ਆਪਣੇ ਸਾਰੇ ਕਾਸੇ ਦਾ, ਇਲਾਇਚੀ ਦਾ, ਸੌਂਫ ਦਾ, ਉਹ ਪਾਊਡਰ ਦੇ ਵਿੱਚ ਤੜਕ ਵਿੱਚ ਹੀ ਪਾ ਤੀਆਂ ਆਹ ਸੇਵੀਆਂ ਇਹਨਾਂ ਦਾ ਤੜਕਾ, ਇਹਨਾਂ ਨੂੰ ਭੁੰਨ ਕੇ ਘਿਓ ਦੇ ਵਿੱਚ, ਫਿਰ ਇਹਨਾਂ 'ਚ ਪਾਣੀ ਪਾਤਾ, ਫਿਰ ਮਿੱਠਾ ਪਾਤਾ। ਖਾਣੀਆਂ ਤਾਂ ਸਹੀ ਪਰ ਥੋੜ੍ਹੀਆਂ ਜਿਹੀਆਂ ਆਪਦੇ ਨੇ ਕਹਿਣਗੀਆਂ ਵੀ ਮੰਮਾ ਆਪਦੀ ਪਸੰਦ ਦੀ ਬਣਾਉਣੀ, ਪਰ ਕਦੇ ਕਦਾਈ ਖਾ ਖਾ ਲੈਂਦੀਆਂ ਵਾਂ। ਤਾਂ ਕਰਕੇ ਹੁਣ ਮੈਂ ਬਣਾਉਣ ਲੱਗੀ ਸੀ, ਕਿਉਂਕਿ ਸੁਬਾਹ ਸੁਬਾਹ ਤਾਂ ਕਈ ਤਾਂ ਆਖੀਆਂ ਨੇ, ਸੁਬਾਹ ਸੁਬਾਹ ਤਾਂ ਆਪਾਂ ਖਾਣੀਆਂ ਨਹੀਂ, ਖਾਣੀਆਂ ਤਾਂ ਸਾਢੇ ਗਿਆਰਾਂ ਵਜੇ ਰਿਸੈਸ ਹੁੰਦੀ ਹੈ, ਉਦੋਂ ਜਾ ਕੇ ਖਾਵਾਂਗੇ। ਚਲੋ ਜੀ, ਆਪਾਂ ਵੀ ਨਵਰੀਤ ਨੂੰ ਉਠਾ ਦਈਏ, ਸਮਰੀਤ ਤਾਂ ਨਹਾਈ ਜਾਂਦੇ, ਨਵਰੀਤ ਥੋੜ੍ਹੀ ਜਿਹੀ ਘੋਲ ਕਰਦੀ ਆ, ਫਿਰ ਆਪਾਂ ਕਰਾਂਗੇ ਬਲੌਗ ਸਟਾਰਟ। ਹੁਣ ਜਾ ਕੇ ਵਧਗਾ ਜਿਹਾ ਬਣਿਆ, ਪਹਿਲਾਂ ਇਹ ਵਧਗਾ ਨਹੀਂ ਸੀ,
ਹੂੰ ਹੁਣ ਤਾਂ ਵੱਡਾ ਹੋ ਗਿਆ।
ਪਹਿਲਾਂ ਤਾਂ ਇਹਦੀ ਜੜ ਜੀ ਟੁੱਟੀ ਪਈ ਸੀ।
ਹਾਏ, ਕੀ ਇਹਦੇ ਵਿੱਚੋਂ ਲਾਲਾਂ ਜਿਹੀਆਂ ਕੱਢ ਕੇ ਲੱਗੂ ਹਨਾ ਇਹਦੇ ਸਿਰ ਤੇ।
ਕਾਹਦੇ ਚ ਪਾ ਕੇ ਲਾਏਂਗੀ? ਦਹੀਂ ਚ ਪਾ ਕੇ ਲਾ ਲਈ।
ਦਹੀਂ ਚ ਪਾ ਕੇ।
ਹਾਂ, ਦਹੀਂ ਚ ਪਾ ਕੇ ਬਸ ਉੱਪਰੋਂ ਛਿੱਲ ਕੇ ਇਹਨੂੰ ਤੇ ਕੇਰਾ ਇਹਨੂੰ ਐ ਰੱਖਦੀ ਆ, ਨਿਕਲ ਜੂਗਾ ਪਾਣੀ ਇਹਦਾ।
ਹੂੰ। ਅੱਛਾ, ਇਹ ਤਾਂ ਨਹੀਂ ਪਾਉਣਾ ਵਿੱਚ?
ਹੂੰ ਬਸ ਵਿੱਚ ਆਹੋ ਕਰ ਲਈ, ਕੰਘੇ ਨਾਲ ਨਾ ਆਇਆ ਐ ਕਰ ਲਈ ਇਹਦੇ ਤੇ, ਤੇ ਝੱਗ ਜੀ ਬਣ ਜੂਗੀ ਬਸ, ਫਿਰ ਛੇਤੀ ਘੁਲ ਜੂਗਾ ਤੇ ਊਂ ਤਾਂ ਨਹੀਂ ਫਾੜੀਆਂ ਜਿਹੀਆਂ ਰਹਿ ਜਾਣਗੀਆਂ ਇਹਦੀਆਂ।
ਇਹ ਜ਼ਹਿਰ ਜਿਹਾ ਨਿਕਲ ਜੂ। ਪੁਰਾਣੇ ਕੰਘੇ ਨਾਲ।
ਹੂੰ, ਪੁਰਾਣੇ ਕੰਘੇ ਨਾਲ ਝੱਗ ਜੀ ਬਣਾ ਲਈ ਇਹਦੀ। ਚਲੋ ਜੀ, ਕੱਲ ਗਈਆਂ ਸੀ ਅਸੀਂ ਖੇਤ, ਅੱਜ ਬੈਠੀਆਂ ਸੀ ਗੱਲਾਂ ਬਾਤਾਂ ਕਰਦੀਆਂ, ਆ ਗਈਆਂ ਸੀ ਇੱਧਰ ਹੀ ਲੈਣ ਆਈਆਂ ਸੀ ਐਲੋਵੀਰਾ। ਹੁਣ ਪਾਵਾਂ ਭੈਣੇ ਮਸ਼ੀਨ 'ਚ ਕੱਪੜੇ, ਤੇ ਅੱਜ ਤਾਂ ਭਰਿਆ ਪਿਆ ਇਹ ਕੱਪੜੇ ਧੋਣ ਵਾਲੇ, ਇੰਨੇ ਜ਼ਿਆਦਾ ਕੰਮ ਵਧਿਆ ਪਿਆ ਹੈ। ਲਓ ਜੀ, ਅੱਜ ਬੱਬੀ ਬੱਬੀ ਬੀਬੀ ਕੱਟਿਆਂ ਦੀ ਸਬਜ਼ੀ। ਹਾਂਜੀ, ਕੀ ਕਰੀ ਜਾਂਦੀ ਹੈ ਤੂੰ?
ਮੈਂ ਨਾ ਦਾਦੀ ਨੇ ਨਾ ਆਲੂ ਚੀਰਤੇ ਸੀ, ਹੁਣ ਮੈਂ ਧੋ ਕੇ ਨਾ ਇਹਨਾਂ ਨੂੰ ਤੇ ਹਨਾ ਨੂਨ ਪਾ ਦੂੰਗੀ ਇਹਨਾਂ ਦੇ ਵਿੱਚ ਨਾ ਬੈ ਨਿਕਲ ਜੂਗੀ।
ਬਹਿ ਨਿਕਲ ਜੂਗੀ ਆਲੂਆਂ ਚੋਂ, ਬੀਬੀ ਨੇ ਕਿਹਾ ਗਾ। ਠੀਕ ਆ, ਆਏ ਆ ਬਈ ਸਾਡੀ ਕੁੜੀ। ਧੋ ਦੇ ਫਿਰ ਨੂੰ ਮੈਂ ਲਾ ਦੂੰਗੀ, ਚੱਲ ਕੋਈ ਨੀ।
ਨੂਨ ਤਾਂ ਮੈਂ ਲਾਤਾ।
ਲਾਤਾ ਫਿਰ ਰੱਖ ਦੇ, ਪਾਣੀ ਨਾ ਪਾ। ਹੁਣ ਲਾ ਕੇ ਨਹੀਂ ਨਾਲੇ ਧੋਂਦੇ ਹੁੰਦੇ, ਪਹਿਲਾਂ ਧੋ ਕੇ ਫਿਰ ਨੂਨ ਲਾ ਕੇ ਰੱਖ ਦੇ।
ਮੈਂ ਧੋਤਾ ਸੀ ਪਹਿਲਾਂ ਸੱਚ।
ਹਾਂ, ਫਿਰ ਤੈਨੂੰ ਕਿਹਨੇ ਦੱਸਿਆ ਇਹ ਸਭ ਕੁਛ? ਬੈ ਕੀ ਹੁੰਦਾ ਤਾਂ ਮੈਨੂੰ ਨਹੀਂ ਪਤਾ, ਬੀਬੀ ਨੇ।
ਤੁਸੀਂ
ਬੀਬੀ ਨੇ। ਠੀਕ ਹੈ, ਕੀ ਖਾਈ ਜਾਨੀ ਹੈ?
ਚੋਲਾ।
ਹਾਏ, ਅੱਜ ਤਾਂ ਨਾ ਇੰਨੀ ਕਿ ਜ਼ਿਆਦੇ ਗਰਮੀ ਹੈ, ਜਮਾਂ ਹਾਲੋਂ ਬੇਹਾਲ ਕਰੇ ਪਏ ਆ। ਜਿਵੇਂ ਪਹਿਲਾਂ ਗਰਮੀ ਹੁੰਦੀ ਸੀਗੀ ਉਵੇਂ ਗਰਮੀ ਅੱਜ। ਅੱਜ ਕੋਈ ਪੱਖਿਆਂ ਦੀ ਹਵਾ ਨਹੀਂ, ਸਕੂਲ ਦੇ ਵਿੱਚ ਵੀ ਮਸਾਂ ਟਾਈਮ ਪਾਸ ਕੀਤਾ, ਉਧਰੋਂ ਬਹਿਣਾ ਚਿੱਦੋਂ ਬੁਰਾ ਹਾਲ। ਹੁਣ ਘਰ ਦੇ ਕੰਮ ਕਰਨ ਦੇ ਫਿਰ ਸਾਢੇ ਚਾਰ ਤੋਂ ਉੱਤੇ ਟਾਈਮ ਹੋ ਗਿਆ, ਜੀ ਨਹੀਂ ਕਰਦਾ ਕੰਮ ਲੱਗਣ ਨੂੰ ਵੀ ਕਰੀਏ, ਪਤਾ ਨਹੀਂ ਕਿੱਦੇ ਗਰਮੀ ਘਟੂਗੀ। ਜਿਵੇਂ ਪਾਪਾ ਵੀ ਕੱਲ ਆਖੀ ਜਾਵੇ ਇੰਨਾ ਕਿੰਨਾ ਆਸੂ ਟੱਪ ਗਿਆ ਤੇ ਵੀ ਗਰਮੀ ਘਟਣ ਦਾ ਨਾਂ ਨੀ ਲੈਂਦੀ।
ਇੱਕ ਤਾਂ ਵਾਈਫਾਈ ਵੀ ਨਹੀਂ ਚੱਲਦਾ,
ਹਾਂਜੀ, ਕੀ ਕਹਿੰਦੀ ਸੀ?
ਵਾਈਫਾਈ ਵੀ ਨਹੀਂ ਚੱਲਦਾ।
ਹੋਰ ਇੱਕ ਵਾਈਫਾਈ ਨਹੀਂ ਚੱਲਦਾ, ਇਹਨੇ ਅੱਡ ਗਰਮੀ ਚੜਾ ਰੱਖੀ। ਜਿਵੇਂ ਕਿ ਅੱਜ ਜਿਹੜਾ ਬਲੌਗ ਆਪਾਂ ਕੱਲ ਖੇਤ ਗਏ ਸੀ, ਖੇਤ ਵਾਲਾ ਜਿਹੜਾ ਬਲੌਗ ਆਪਾਂ ਅਪਲੋਡ ਕਰਨਾ ਸੀਗਾ, ਆ ਕੇ ਮੈਂ ਮਸਾਂ ਜਾਣੀ ਕਿ ਰੇਂਜ ਵੀ ਪਤਾ ਨਹੀਂ ਕਿਉਂ ਘੱਟ ਆਉਂਦੀ ਆ, ਤੇ ਮਸਾਂ ਜਿਹੜਾ ਘੰਟੇ ਦੇ ਵਿੱਚ ਬਲੌਗ ਆ ਜਿਹੜਾ ਅਪਲੋਡ ਹੋਇਆਗਾ, ਤੇ ਬਹੁਤ ਹੀ ਮੁਸ਼ਕਲ ਦੇ ਨਾਲ ਆ ਜਿਹੜਾ ਬਲੌਗ ਅਪਲੋਡ ਕੀਤਾ ਆਪਾਂ, ਕਿਉਂਕਿ ਵਾਈਫਾਈ ਨਾਲ ਤਾਂ ਫਿਰ ਉਹਦੀ ਹੋ ਜਾਂਦਾ, ਤਾਂ ਕਰਕੇ ਤਾਂ ਬਹੁਤ ਔਖਾ ਲੱਗਿਆ। ਤੇ ਜਿਵੇਂ ਕਿ ਕਮਲ ਭੈਣ ਦੇ ਭੈਣ ਸਮਰਾਲੇ ਤੋਂ ਆ, ਉਹਨਾਂ ਦੇ ਕਮੈਂਟ ਆਏ ਪਏ ਸੀ, ਕਹਿੰਦੀ ਭੈਣੇ ਬਲੌਗ ਇਦਾਂ ਦੇ ਬਣਾਇਆ ਕਰੋ। ਤੇ ਭੈਣੇ ਖੇਤ ਕਦੇ ਕਦੇ ਜਾਈਦਾ, ਤਾਂ ਕਰਕੇ ਚਲੋ ਸਾਰੇ ਰਲ ਮਿਲ ਕੇ ਗਏ, ਹਾਸੀਆਂ ਖੇਡੀਆਂ ਕੀਤੀਆਂ ਹਨਾ, ਨਾਲੇ ਸਬਜ਼ੀ ਤੋੜ ਲਏ, ਨਾਲੇ ਹਾਸੀ ਮਜ਼ਾਕ ਕਰ ਲਿਆ, ਨਾਲੇ ਫੋਟੋਆਂ ਖਿੱਚ ਲਏ, ਤੇ ਇਹੋ ਜਿਹਾ ਬਲੌਗ ਕਦੇ ਕਦੇ ਬਣਦਾ ਹਨਾ। ਤੇ ਕਿਉਂਕਿ ਨਹੀਂ ਤਾਂ ਫਿਰ ਹੁਣ ਆਪਾਂ ਘਰੇ ਹੁੰਦੇ ਹਾਂ ਤੇ ਘਰ ਦੇ ਜਿਹੜੇ ਕੰਮਕਾਰ ਕਰਦੇ ਆ ਜਿਹੜੇ ਜਿਹੜੇ ਤੇ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਚਲੋ ਜੀ, ਪਾਪੇ ਨੇ ਪੱਠੇ ਪਾਤੇ ਸੀ ਤੇ ਮੈਂ ਨਾਲ ਨਾਲ ਪਸ਼ੂ ਨੂੰ ਬੰਨੀ ਗਈ ਆ। ਹੁਣ ਚੱਲਦੇ ਆ ਫੇਰ ਮਸ਼ੀਨ ਕੋਲੇ, ਮਸ਼ੀਨ ਚੱਲੀ ਜਾਂਦੀ ਆ, ਨਾਲੇ ਦੁੱਧ ਬਾਦ ਜਿਹੜਾ ਸਾਂਭਦੇ ਆ। ਨਵਰੀਤ ਚੱਲ ਪੁੱਤ, ਪਾਪੇ ਨੂੰ ਪਾਣੀ ਫੜਾ। ਲਓ ਜੀ, ਟਾਈਮ ਹੋ ਗਿਆ ਸਾਢੇ ਪੰਜ ਦਾ ਤੇ ਆਪਣੇ ਕੰਮ ਕਾਰ ਸਟਾਰਟ ਹੋਇਆਂ ਨੂੰ ਹੋ ਗਿਆ ਕਾਫੀ ਟਾਈਮ।
ਕੀ ਜਾ ਕੇ ਆਉਣ ਸਾਰ ਖੇਤੋਂ ਆ ਕੇ ਕੀ ਵੱਜ ਗਿਆ?
ਤੇ ਮਾਤਾ ਨੇ ਕੱਪੜੇ ਜਿਹੜੇ ਇਹਦੇ ਸਾਰੇ ਪੂਰੇ ਹੋ ਗਏ, ਕਾਂਟ ਛਾਂਟ ਆਏ, ਤੇ ਹੁਣ ਚੱਕ ਲਈਆਂ ਸਲਾਂਗਾਂ, ਕਹਿੰਦੀ ਵੀ ਅੱਸੂ ਚੜ ਗਿਆ, ਫਿਰ ਹੁਣ ਸਿਆਲ ਸਿਆਲ ਆਉਂਦਾ ਕਹਿੰਦੀ ਫਿਰ ਮੂਹਰੇ, ਤੇ ਹੁਣ ਕੋਟੀ ਵੀ ਪਾਉਣੀ ਲਵਾਂ ਲੱਗਦੀ ਤੇ
ਬਹੁਤ ਟਾਈਮ ਆਇਆ ਲਾਈ ਨੂੰ, ਸਾਰੀ ਗਰਮੀ
ਹੈ
ਤੇ ਆਹ ਆ ਵੀ
ਨਿਕਲ ਗਈ।
ਸਾਲ ਹੋ ਗਿਆ ਲੈ ਲੈ।
ਸਵੇਰੇ ਨਹੀਂ ਸ਼ੰਮੀ ਦੀ ਕੁੜਤੀ ਵੀ ਵੀਰ ਪੰਮੀ ਜਿਹੜੀ।
ਚੰਗਾ।
ਤੇ ਸਿਆਲ ਹੋ ਗਿਆ, ਸਿਆਲ ਆਉਣ ਵਾਲਾ ਕਹਿੰਦੀ, ਸਾਲ ਹੋ ਗਿਆ ਪਰ ਲੱਗੀ ਨੂੰ ਸਾਲ ਹੋ ਗਿਆ।
ਨਾ, ਛੇ ਮਹੀਨੇ ਰੋਜ਼ ਲਾ ਕੇ ਰੱਖਤੀ, ਮੁੜ ਕੇ ਬੁਣੀ ਨਹੀਂ।
ਹਾਂ, ਛੇ ਮਹੀਨੇ ਹੋ ਗਏ। ਦੇਖਿਆ ਕਿਹੜਾ ਰੰਗ ਜਿਹਾ ਸੀ, ਹਾਏ ਗਰਮੀ ਜਿਹੀ ਲੱਗਦੀ ਹੈ ਦੇਖ ਕੇ। ਸਿਆਲ ਚ ਹੀ ਦੋ ਦੋ ਪਾਇਆ ਕਰਦੀਆਂ।
ਹੂੰ।
ਤੇ ਇੱਧਰ ਮਾਤਾ ਸੂਈ ਸਿਲਾਈ ਦਾ ਕੰਮ ਹੈ ਜਿਹੜਾ ਚੱਲੀ ਜਾਂਦਾ ਰਹਿੰਦਾ ਹੈਗਾ। ਤੇ ਆਪਦੀ ਡਿਊਟੀ ਨਿਭਾਤੀ। ਹੁਣ ਇਹ ਮੇਰੀ ਸ਼ਰਟ ਹੈ ਜਿਹੜੀ ਟਾਈਟ ਵਾਲੀ ਹੋਈ ਪਈ ਸੀ, ਮੈਂ ਕਿਹਾ ਚੱਲ ਇਹਨਾਂ ਨੂੰ ਢੇੜ ਦੇ ਬਾਂਹ ਵੀ ਢੇੜ ਦੇ।
ਮੈਂ ਤਾਂ ਬਾਂਹ ਵੀ ਦੇਤੀ। ਚਾਹ ਵੀ ਲੈਣੀ ਹੈ।
ਨਹੀਂ ਬਸ ਆਹ ਸਾਈਡਾਂ ਤੇ ਢੇੜ ਦੂੰ।
ਇਹ ਭੀੜੀ ਹੋ ਹਾਂ।
ਹੈਂ, ਹਾਂਜੀ, ਤੇ ਨਵਰੀਤ ਕਹਿੰਦੇ ਵੀ ਭਾਈ ਮੇਰੇ ਕੰਮ ਕਾਰ ਵੀ ਦਿਖਾਓ ਮੰਮਾ, ਡੇਲੀ ਆਪਦੇ ਕੰਮ ਕਾਰ ਹੀ ਦਿਖਾਉਣੀ ਆ। ਇਹਨੇ ਇੱਥੋਂ ਸਾਰਾ ਵਿਹੜਾ ਸੁੰਭਰਿਆ ਰੀਸ ਨਾਲ, ਸਮਰੀਤ ਨੇ ਅੰਦਰੋਂ ਝਾੜੂ ਕੱਢਿਆ। ਇਹ ਕਹਿੰਦੀ ਮੈਂ ਵਿਹੜੇ ਦੀ ਸਫਾਈ ਕਰਦੀ ਆ। ਤੇ ਇਹਦੀ ਸ਼ਕਲ ਦੇਖ, ਖੜਾ ਹੋਈ ਪੁੱਤ, ਇਹ ਕਿਵੇਂ ਪਸੀਨੇ ਨਾਲ ਦੇਖ ਮੂੰਹ ਲਾਲ ਕੀਤਾਗਾ। ਤੈਨੂੰ ਕਿਹਨੇ ਕਿਹਾ ਸੀ? ਤੇ ਇੱਕ ਅੱਜ ਗਰਮੀ ਵੀ ਐ ਜਿਹੜੀ ਇੰਨੀ ਕੁ ਜ਼ਿਆਦੇ ਆ, ਬਾਹਲੀ ਜ਼ਿਆਦੇ ਗਰਮੀ ਆ, ਪਤਾ ਨਹੀਂ ਕਿਉਂ।
ਗਰਮੀ ਦੇ ਵਿੱਚ ਕਰ ਮੈਨੂੰ ਕੰਮ ਕਰਨਾ ਬੜਾ ਪਸੰਦ ਆ।
ਅੱਛਾ, ਗਰਮੀ ਘਟਣ ਦਾ ਨਾਮ ਨਹੀਂ ਲੈ ਰਹੀ, ਵੱਧ ਰਹੀ ਹੈ। ਤੇ ਆਪਣੇ ਆਹ
ਮੰਮਾ, ਆ ਦੇਖੋ, ਇੰਨਾ ਇੰਨਾ ਕੂੜਾ ਸੀ।
ਹੂੰ ਅੰਕਲ ਆ ਜਿਹੜੇ ਬੂਟਿਆਂ ਦੀ ਕਟਿੰਗ ਕਰ ਗਏ ਸੀਗੇ। ਹਾਂ ਦੇਖੇ, ਇਹ ਵੀ ਵਿਚਾਰਾ ਗੰਜਾ ਕਰਤਾ। ਇਹਨੂੰ ਅੰਕਲ ਨੇ ਕਿਹਾ ਸੀ ਰੱਸੀ ਨਾਲ ਬੰਨਣਾ, ਮੈਂ ਕਹਿਣੀ ਆ ਇਹਨਾਂ ਨੂੰ। ਤੇ ਇਹ ਹਾਏ ਟੈਂਕੀ ਭਰ ਗਈ, ਟੈਂਕੀ। ਆਹ ਦੇਖ ਇੱਧਰ ਤਾਂ ਹੋਆ। ਓਏ ਆ ਪਿਲਕਣ ਤੇ ਕਿੰਨਾ ਉਹ ਲੱਗਿਆ ਹੋਇਆਗਾ, ਆ ਪਿਲਕਣਾ,
ਉਹ ਕੀ ਹੁੰਦਾ?
ਇਹ ਪਿਲਕਣ ਦਾ ਦਰਖਤ ਆ। ਦੇਖ ਕੀ ਲੱਗਿਆ ਹੋਇਆ ਇਹਦੇ।
ਮੈਨੂੰ ਕੀ ਪਤਾ ਕੀ ਲੱਗਿਆ।
ਹਾਏ ਹਾਏ, ਆ ਜਾਓ ਇੱਧਰ, ਫਲੈਸ਼ ਨਾਲ ਕਰ।
ਆ ਕੀ ਕਰਕੇ ਆਈ ਹੈ?
ਹਾਏ ਸਿੱਧਾ ਕੈਮਰਾ ਕਰ ਲੈਣੀ
ਆ ਕੀ ਕਰਕੇ?
ਐ।
ਕੀ ਹੋ ਗਿਆ? ਆ ਗੰਦਾ ਪਾਣੀ ਹੈ।
ਗੰਦਾ ਪਾਣੀ ਹੈਗਾ, ਫਿਰ ਫਰਨੈਲ ਵਾਲਾ,
ਆਈ ਕਿਉਂ ਕੋਈ ਮੰਮਾ। ਅੱਜ ਸਾਡਾ ਏਸੀ ਖਰਾਬ ਖਰਾਬ ਹੋ ਗਿਆ ਸੀ।
ਫਰਨੈਲ ਵਾਲਾ।
ਅੱਜ ਸਾਡੀ ਏਸੀ ਦੀ ਸਰਵਿਸ ਕੀਤੀ ਆ, ਕੰਮ ਵਧਿਆ ਪਿਆ ਸੀ ਇਹ ਸਾਡੇ ਏਸੀ ਦਾ ਤਾਂ। ਬਾਹਰ ਚਲੋ ਦੇਖਦੇ ਆ ਮੰਮੀ ਹੋਰੇ ਕੀ ਕਰੀ ਜਾਂਦੇ ਆ ਤੇ ਦਾਦੀ ਹੋਰੇ। ਦਾਦੀ ਜੀ, ਕੀ ਕਰਦੇ ਹੋ?
ਰੋਟੀਆਂ ਲੱਗਦੀਆਂ। ਹੋਰ ਕੀ ਕਰਨਾ?
ਠੀਕ ਹੈ। ਦਾਦੀ ਜੀ, ਬੀਬੀ, ਤੂੰ ਕੀ ਕਰਕੇ ਹਟੀ ਆ?
ਮੈਂ ਪੁੱਤ ਚੌਲੇ ਕੱਢ ਕੇ ਹਟੀ ਆਂ, ਚੌਲ ਪਾ ਕੇ ਹਟੀ ਆਂ ਲਿਫਾਫੇ 'ਚ। ਚੌਲੇ ਕੱਢਤੇ, ਮੈਂ ਗੰਢਾ ਸਿਰਤਾ, ਆਲੂ ਚੀਰ ਤੇ ਸਬਜ਼ੀ ਸਬਜ਼ੀ ਬਣ ਗਈ।
ਹਾਂ ਹਾਂ ਅੱਜ ਮੈਂ ਇੱਕ ਵਾਰੀ ਪਾਣੀ ਪੀਤਾ। ਦਾਦੀ, ਪਾਣੀ ਪਾ ਕੇ ਦਿਓ।
ਭਾਵੇਂ ਦਾਦੀ ਕੋਲ ਟਾਈਮ ਹੈ ਨਹੀਂ, ਦਾਦੀ ਤੱਕ ਮੱਚੀ ਜਾਂਦੀ। ਆਂਦੇ ਭਾਵ ਪਾਣੀ ਦੀ ਪਾਈ। ਉਹਦਾ ਟਾਈਮ ਨਹੀਂ ਦਾਦੀ ਕੋਲ, ਮੈਂ ਸਮਾਨ ਹੀ ਫੜਾ ਦੂੰਗਾ ਚੱਕ।
ਚਲੋ।
ਰੋਟੀਆਂ ਪਕਾ ਕੇ ਉੱਥੋਂ ਫਿਰ ਫੇਰ ਉਹਨੇ ਤੇ ਸਮਾਨ ਹੀ ਫੜਾ ਦੂੰਗਾ।
ਅੱਜ ਕੱਢ ਕੇ ਮੈਂ ਇਕੱਠੇ ਖਾਂਦੇ
ਕੀ
ਚੱਕਰ ਲੱਗਦਾ ਪੈਰਾਂ 'ਤੇ, ਉਹ ਤਾਂ ਮੈਂ ਇੱਥੋਂ ਨਹਾਤੀ ਵੀ ਨਹੀਂ ਗੀ।
ਆ ਲੈ।
ਮੰਮੀ,
ਰੋਣ ਵੀ ਗਿਆ ਤਾਂ ਕਿਹਦੇ ਬੱਚਾ
ਜਿਵੇਂ ਮੈਥੋਂ ਵੱਜਿਆ ਗਿਆ।
ਫਲੈਸ਼ ਔਨ ਕਰ ਪਹਿਲਾਂ।
ਮੰਮਾ, ਜਿਵੇਂ ਮੇਰੇ ਤੋਂ ਬੱਚਾ ਹੈ ਨਾ ਵੱਜਿਆ ਗਿਆ, ਉਵੇਂ ਠੀਕ ਹੈ।
ਖਾਣ ਨੂੰ ਦਵਾਈ ਤਾਂ ਨਹੀਂ ਦਿੱਤੀ ਮੰਮੀ? ਰੋਟੀ ਨਹੀਂ।
ਅੱਜ ਤਾਂ ਸਾਡੇ ਕੰਮਾਂ ਦਾ ਇੰਨਾ ਕੁ ਜ਼ਿਆਦਾ ਝਮੇਲਾ ਪਿਆ, ਕਿਉਂਕਿ ਦਿਨੇ ਤਾਂ ਉਦੋਂ ਤਾਂ ਐਂ ਲੱਗਦਾ ਸੀ ਚਾਰ ਵਜੇ ਵੀ ਚਲ ਗਰਮੀ ਹੈ ਗਰਮੀ ਹੈ, ਹੌਲੀ ਹੌਲੀ ਐਂ ਕਰਦੇ ਨੇ ਮੈਨੂੰ ਪੌਣੇ ਪੰਜ ਹੋ ਗਏ ਕੰਮ ਕਾਰ ਜਾਣੀ ਕਿ ਸਟਾਰਟ ਕਰਦੇ ਨੂੰ। ਤਾਂ ਪਸ਼ੂ ਵਗੈਰਾ ਬਣਾਤੇ ਸੀ। ਫਿਰ ਅੱਜ ਜਿਹੜੇ ਕੱਪੜੇ ਸੀ, ਜੋ ਮੈਨੂੰ ਕੱਪੜਿਆਂ ਨੇ ਕਮਲੀ ਕੀਤਾ, ਦੋ ਦਿਨ ਹੋ ਗਏ ਜਾਣੀ ਕਿ ਕੱਪੜੇ ਨਹੀਂ ਧੋਤੇ ਸੀਗੇ। ਹੁਣ ਸਾਰਾ ਤਾਂ ਅੰਦਰੋਂ ਕਮਰਾ ਭਰਿਆ ਹੀ, ਸਾਰੀਆਂ ਤਾਰਾਂ ਭਰਤੀਆਂ। ਇੱਕ ਇਹਦੇ ਸ਼ੂਜ਼ ਪਏ ਸੀਗੇ, ਹੁਣ ਸ਼ੂਜ਼ ਧੋਈ ਜਾਂਦੀ ਸੀ ਵਿੱਚ ਦੀ ਜਾ ਕੇ ਮੈਂ ਉੱਧਰ ਸਫਾਈ ਕਰਕੇ ਆਈ ਪਸ਼ੂਆਂ ਥੱਲੇ, ਕਿਉਂਕਿ ਫਿਰ ਮੱਛਰ ਹੋ ਜਾਂਦਾਗਾ। ਆਹ ਕੂਲਰ ਦਾ ਖੜਕਾ ਆਉਂਦਾ ਹੋਊਗਾ ਹਨਾ,
ਹੂੰ
ਫਿਰ ਮੱਛਰ ਹੋ ਜਾਂਦਾ, ਤੜਕੇ ਮੱਛਰ ਲੜਦਾ। ਉਹ ਤਾਂ ਆਖ ਦਿੰਦੇ ਆ ਇਸ ਵੇਲੇ ਸੁੰਬਰਨਾ ਨਹੀਂ ਚਾਹੀਦਾ, ਪਰ ਸੁੰਬਰ ਹੀ ਦਿੰਦੇ ਆ, ਕਿਉਂਕਿ ਮੁੜ ਕੇ ਫਿਰ ਔਖਾ ਹੋ ਜਾਂਦਾ ਤੜਕੇ ਨਾ, ਗੰਦ ਜਿਹਾ ਵੱਜਿਆ, ਨਾਲੇ ਪਸ਼ੂ ਖੜਦੇ ਸਾਫ਼ ਥਾਂ ਤੇ ਖੜ ਜਾਂਦੇ ਆ।
ਹੂੰ
ਇਹਨੇ ਵਿਚਾਰੀ ਨੇ ਇੱਕ ਅੱਜ ਏਸੀ ਦੀ ਸਰਵਿਸ ਕਰਾਉਂਦੇ ਸੀ, ਤਾਂ ਕਰਕੇ ਅੰਦਰ ਆ ਜਿਹੜਾ ਇੰਨਾ ਕੁ ਜ਼ਿਆਦਾ ਖਿਲਾਰਨ ਵੱਜਿਆ ਪਿਆ, ਹਜੇ ਉਹ ਚੱਕ ਧਰ ਕਰਨੀ ਹੈ। ਤੇ ਵਿਚਾਰੀ ਇਹ ਜਿੰਨਾ ਕੁ ਹੋ ਸਕਿਆ ਇਹ ਪੋਚਾ ਲਾਇਆ ਹੈ ਹਨਾ। ਹਜੇ ਤਾਂ ਮੇਰੀ ਇੰਨੀ ਕੁ ਹੈਲਪ ਇਹ ਕਰਵਾ ਦਿੰਦੀ ਹੈ। ਹੁਣ ਜਾ ਕੇ ਮੇਰਾ ਕੱਪੜਿਆਂ ਦਾ ਕੰਮ ਨਿਬੜਿਆ। ਸੱਤ ਵੱਜ ਗਏ। ਅੱਜ ਇਹਨਾਂ ਨੇ ਵੀ ਪੱਠੇ ਹੁਣ ਪਾਏ ਆ, ਕਿਉਂਕਿ ਇਹ ਵੀ ਉਧਰ ਬਿਜੀ ਸੀ। ਲੱਗ ਗਈ ਉਹ ਬਣਾਉਣ ਬਣਾਉਣ ਲੱਗ ਗਈ,
ਹੂੰ ਹੂੰ ਮੰਮੀ ਬਾਲਾ ਸੋਹਣਾ ਬਣਾਈ ਜਾਂਦੀ ਆ।
ਬੜਾ ਸੋਹਣਾ ਬਣਾਈ ਜਾਂਦੇ।
ਹੂੰ ਕਾਜ ਗਨਾ ਜਮਾ ਸੇਮ ਬਣਾਇਆ।
ਅੱਜ ਤਾਂ ਭੁੱਖ ਲੱਗੀ ਪਈ, ਅੱਜ ਸਕੂਲ 'ਚ ਵੀ ਨੀ ਰੋਟੀ ਲੈ ਕੇ ਗਈ, ਆ ਕੇ ਵੀ ਨੀ, ਬਸ ਇੱਕ ਹੀ ਖਾਧੀ ਮੈਂ। ਹੁਣ ਪੂਰੀ ਭੁੱਖ ਲੱਗੀ ਪਈ ਹੈ। ਉਧਰੋਂ ਕੰਮਾਂ ਦੀ ਕਲਪਨਾ ਕਦੇ ਕੁਛ। ਅੱਜ ਮੰਮੀ ਵੀ ਲੇਟ ਹੋ ਗਈ। ਅੱਜ ਸਾਰੇ ਆਪਦੇ ਆਪਦੇ ਕੰਮਾਂ 'ਚ ਲੇਟ ਹੋ ਗਏ। ਸਾਰਾ ਟੱਬ ਟੁੱਟ ਗਿਆ। ਮੈਨੂੰ ਐਵੇਂ ਤੇ ਖਲਾਰੇ ਪਈ ਜਾਂਦੇ, ਫੇਰ ਹੀ ਸਿੱਟੂ। ਨਵਾਂ ਟੱਬ ਨਾਲੇ ਅੰਦਰ ਪਿਆ। ਕਮਰੇ 'ਚ ਵਧੀਆ ਲੱਗ ਗਿਆ ਸੀ, ਕਮਰੇ 'ਚ ਪੋਚਾ ਲੱਗ ਗਿਆ ਸੀ ਵਧੀਆ।
ਹੂੰ ਹਾਂਜੀ ਮੰਮਾ, ਕੱਲ ਵੀ ਮਾਰਿਆ ਸੀ ਮੈਂ, ਫਿਰ ਕੱਲ ਤਾਂ।
ਲਓ ਜੀ, ਆਪਾਂ ਲੱਗੇ ਸੀਗੇ ਰੋਟੀ ਖਾਣ ਤੇ ਹਜੇ ਆਹ ਪਰਦੇ ਵਗੈਰਾ ਰਹਿੰਦੇ ਸੀਗੇ ਟੰਗਣ ਵਾਲੇ। ਇਸ ਇਹਦੇ ਸਰਵਿਸ ਜੀ ਨਾਲ ਵੀ ਬਾਹਲਾ ਕੰਮ ਵੱਧਦਾ ਹਨਾ।
ਫਿਰ ਇੱਥੇ ਪੜਦੇ ਆ ਨਾ ਆਪਣੇ, ਪਰ ਜੇ ਪੜਦੇ ਇੱਥੇ ਨਾ ਹੋਣ ਫਿਰ ਤਾਂ ਕੋਈ ਕੰਮ ਨਾ ਬਣੇ।
ਹੂੰ ਅੱਜ ਤਾਂ ਢਿੱਡ ਵੀ ਭੂਆ ਭੂਆ ਕਰੀ ਜਾਂਦਾ। ਅੱਜ ਰੋਟੀ ਨਹੀਂ ਖਾਧੀ, ਇੰਨੀ ਕਿ ਜ਼ਿਆਦਾ ਭੁੱਖ ਲੱਗੀ ਪਈ ਹੈ।
ਗੱਪ ਕਹਿੰਦੇ ਮੈਨੂੰ ਗੱਪੜ ਵੀ ਕਹਿ ਸਕਦਾ ਹੈ।
ਸੱਚੀ। ਉਹ ਕੌਣ ਆ ਰਿਹਾ ਉਧਰ? ਕੌਣ ਆ ਆਪਣੇ ਉਧਰ?
ਹਾਂ,
ਦੇਖਿਓ
ਜਵਾਕ ਜੀ ਹੈ, ਦਿੱਲੀ ਲੱਗਦੇ ਨੇ, ਦਿੱਲੀ ਰੱਖਿਆ ਨੇ।
ਕਿਹਦੇ ਜੋ ਦਿੱਲੀ।
ਦੀਦੀ ਇੱਕ ਹੋਰ ਬੰਦਾ ਕੌਣ ਜਵਾਬ
ਕੁਛ ਭੁੱਲ ਗਏ ਹੋਣਗੇ।
ਨਾ ਮੈਂ ਉੱਪਰ ਆਵਾਂ ਤੇ
ਬਸ ਇਹ ਰੱਖਿਆ ਹੋਇਆ ਇਹਨੂੰ ਬਾਹਰ ਤੇ ਹੁਣ ਸਾਰਾ ਕੰਮ ਨਿਬੜ
ਢਿੱਡ ਭੂਆ ਭੂਆ ਕਰੀ ਜਾਂਦਾ,
ਔਰ ਕਿਵੇਂ ਪੜਦੇ ਸਹੀ ਕਰਕੇ ਪਾਏ ਆ।
ਗਿਆ। ਹੂੰ, ਪਹਿਲਾਂ ਮੈਂ ਗਲਤ ਪਾ ਗਈ ਸੀ।
ਢਿੱਡ ਭੂਆ ਭੂਆ ਕਰੀ ਜਾਂਦਾ।
ਖਾ ਲਾ ਪੁੱਤ।
ਹੈਂ, ਜੇ ਫੁੱਫੜ ਫੁੱਫੜ ਕਹਿਣ ਲੱਗਿਆ ਫਿਰ
ਢਿੱਡ ਭੁੱਖਾ ਨਹੀਂ ਕਹਿੰਦਾ ਭੂਆ।
ਫਿਰ ਫੁੱਫੜ ਹੀ ਖਾਣਾ ਪਊ।
ਫੁੱਫੜ ਖੜਾ
ਜੇ ਭੂਆ ਭੂਆ ਹੀ ਕਰੀ ਜਾਂਦਾ, ਫਿਰ ਭੂਆ ਖਾਣੀ ਪਊ।
ਚਲੋ ਬਈ ਖਾਈਏ, ਠੰਡੀ ਹੋਈ ਜਾਂਦੀ ਹੈ।
ਇਹ ਵੀ ਲਾ ਦਿਆਂਗੇ ਟੇਪ ਇੱਥੇ ਨਾਲ ਲਿਖ ਦਿਆਂਗੇ ਜਿਹੜੀ ਕਲਾਸ ਦਾ ਲਿਖਣਾ ਹੈਗਾ, ਠੀਕ ਹੈ ਨਾ?
ਟੇਪ ਲਾਉਂਗੇ? ਕੋਈ ਵਧੀਆ ਜਿਹਾ ਰੈਪਰ ਹੈ ਨਹੀਂ?
ਵਧੀਆ ਰੈਪਰ ਹੁਣ ਮੰਨ ਕੇ ਜ਼ਿਆਦਾ ਚਾਟ ਹੁੰਦਾ ਹੈਗਾ, ਚਾਟ ਹੈ ਨਹੀਂ ਕੋਈ ਘਰੇ ਪਿਆ?
ਡੈਡੀ ਤੋਂ ਲਿਆ ਕੇ ਦਿੱਤਾ ਸੀ, ਪਰ ਨਾ ਉਹ ਖਤਮ ਹੋ ਗਿਆ, ਖਤਮ ਹੋ ਗਿਆ।
ਹਾਂ, ਪਰ ਨਾ ਪਰ ਖਤਮ ਨਹੀਂ ਹੋਇਆ ਦੇਖੇ।
ਖਤਮ ਨਹੀਂ ਹੋਇਆ, ਉਹ ਛੱਡਤਾ ਕਿਤੇ।
ਡੈਡੀ, ਮੈਂ ਬਾਰੀ ਦੇ ਵਿੱਚ ਰੱਖਿਆ ਸੀਗਾ, ਪਤਾ ਨਹੀਂ ਕਿੱਧਰ ਗਿਆ।
ਪਹਿਲਾਂ ਤਾਂ ਮੈਂ ਐਂ ਸ਼ਰਟ ਉੱਪਰ ਕਰ ਲਾ, ਮੈਨੂੰ ਬਹੁਤ ਬੜੀ ਤਾਂ ਹੀ ਚੜਾਈ ਜਾਊਗੀ। ਚੱਲ ਡੋਰ ਬੰਦ ਕਰ ਦੇ ਪਲੀਜ਼। ਇਹ ਬਣ ਰਿਹਾ ਨਵਰੀਤ ਕੌਰ ਦਾ ਪਾਸ। ਅੱਜ ਨਾ ਅਸੀਂ ਦਸ ਦਸ ਮਿੰਟ ਵੀ ਸ਼ੌਂਕ ਜਿਹਾ ਜਾਗ ਗਿਆ। ਪਹਿਲਾਂ ਅਸੀਂ ਹੋਏ YouTube ਤੇ ਲਾਈਵ, ਫਿਰ ਉਸੇ ਹੋਏ ਅਸੀਂ ਇੰਸਟਾ ਤੇ। ਬਸ ਇੰਸਟਾ ਤੇ ਤਾਂ ਦਸ ਮਿੰਟ ਵੀ ਲਾਈਵ ਹੋਏ ਹਨਾ, ਉਹ ਵੀ ਬਸ ਲਾਈਵ ਜਿਹਾ ਹੋ ਕੇ ਦੇਖਿਆ ਸੀ।
ਪੰਜ ਪੰਜ ਮਿੰਟ ਵੀ ਨਹੀਂ, ਦੋ ਮਿੰਟ ਵੀ ਨਹੀਂ ਹੋ ਗਏ, ਇੱਕ ਮਿੰਟ ਵੀ ਨਹੀਂ ਹੋ।
ਵੈਸੇ ਭੈਣ ਭਰਾ ਤਾਂ ਜੁੜ ਰਹੇ ਸੀ, ਗੱਲਾਂ ਬਾਤਾਂ ਚੱਲ ਰਹੀਆਂ ਸੀ, ਕੁਛ ਕੁ ਤਾਂ ਰਿਸ਼ਤੇਦਾਰਾਂ ਨਾਲ ਹੀ ਚੱਲ ਪਈਆਂ ਸੀ। ਫਿਰ ਬਸ ਇਹ ਕਾਹਲੀ ਕਰ ਰਹੀ ਸੀਗੀ ਕਿ ਮੈਨੂੰ ਪਾਸ ਬਣਾ ਕੇ ਦਿਓ, ਤੇ ਫਿਰ ਅਸੀਂ ਹੁਣ ਬਣਾਉਣ ਲੱਗੇ ਸੀਗੇ ਪਾਸ। ਤੇ ਟਾਈਮ ਹੋ ਗਿਆ ਨੌ ਦਾ ਤੇ ਆਪਣੇ ਕੰਮ ਕਰ ਗਏ ਨੇ ਸਾਰੇ ਨਿਬੜ, ਤੇ ਹੁਣ ਇਹਦਾ ਕੰਮ ਕਰਦੀ ਹੈ ਵੀ ਭਾਈ ਇਹਦਾ ਪਾਸ ਬਣਾ ਕੇ ਦਈਏ।
ਯਾਰ, ਇਹਦਾ ਢੱਕਣ ਹੀ ਗਾਇਬ ਹੋ ਗਿਆ।
ਚੌਕ ਲੈ ਕੇ ਆ।
ਚੋ
ਕਿਸ ਉਹ ਚੌਕ, ਸੌਰੀ, ਸਕੈਚ
ਕਿੱਚ ਕਿੱਚ
ਸਕੈਚ ਕੇ ਸਕੈਚ ਹੈ।
ਇਹ ਚ ਉਹ ਹੈਗੀ ਆ, ਗਮ ਹੈਗੀ ਇਹ ਚ? ਇਹ ਕਿਹੜੀ ਆ ਇਹ?
ਗਮ ਇਹ ਇਹਨਾਂ ਨੂੰ ਕਿੰਨੇ ਮਰਜ਼ੀ ਗਮ ਲੈ ਕੇ ਦੇ ਦਿਓ, ਇਹਨਾਂ ਨੇ ਦੇਖ ਲਾ ਇਹ ਸਾਰੀ ਖਤਮ ਕਰਤੀ।
ਯਾਰ, ਤੂੰ ਲਿਆ ਕੇ ਦਿੱਤੀ ਸੀ,
ਦੇਖ ਲੈ ਇਹਨਾਂ ਨੇ, ਜੰਮਦੀ ਕੋਈ ਨੀ ਗੀ।
ਜੰਮ ਗਈ। ਸਮਰੀਤ ਦੇਖੀ, ਡਰੈਂਗ ਬਣਾ ਕੇ ਜੰਮ ਚਿਪਕਾਈ ਆ।
ਬਸ ਕਰਿਆ ਕਰ ਤੂੰ, ਸਾਰਾ ਦਿਨ ਸਮਰੀਤ ਤੇ ਹੀ ਲੱਗੀ।
ਸੱਚੀ ਸੱਚੀ
ਸਮਰੀਤ ਨੂੰ ਬੈਨ ਚ ਪਤਾ ਨਹੀਂ ਇਹਨੇ ਕੀ ਕਹਿਤਾ ਵੀ ਬੈਠਣ ਪਿੱਛੇ। ਸਮਰੀਤ ਬੈਨ ਚ ਤਾਂ ਚੁੱਪ ਕਰਕੇ ਬੈਠੀ ਰਹਿੰਦੀ ਹੈ, ਕੁਛ ਨਹੀਂ ਕਹਿੰਦੀ ਹੈ। ਇੱਥੇ ਬਰਾਂਡੇ 'ਚ ਵੜਨ ਸਾਰੀ ਚੱਕਤਾ ਫਿਰ ਰੌਲਾ ਇੰਨਾ ਰੋਈ ਆ ਕੇ।
ਆਈ ਹੈ ਵੈਸੇ ਠੀਕ ਆ।
ਦੇ ਇੱਥੇ ਲਾਇਓ ਟੇਪ ਕਰ।
ਲਿਓ ਮੈਂ ਟੇਪ ਲਾ।
ਐਸੇ ਨਹੀਂ ਲਾਓ ਟੇਪ।
ਦੁਨੀਆ ਮਾਰੀਆਂ ਸੀ ਤਾਨਾ ਮਾਲਕਾ
ਗੀਤ ਹੀ ਗਾਈ ਜਾਉਂਗੇ।
ਕਿੱਥੇ ਆ?
ਉਹੀ ਤਾਂ ਤੁਹਾਨੂੰ ਮੈਂ ਕਹਿ ਰਿਹਾ, ਖਤਮ ਕਿੱਥੇ, ਇੰਨੀ ਤਾਂ ਪਈ ਹੈ।
ਮੈਨੂੰ ਤਾਂ ਐਂ ਲੱਗਦਾ ਵੀ ਇਹ ਖਤਮ ਹੋਈ ਪਈ ਆ।
ਖਤਮ ਕਿੱਥੋਂ ਹੋਈ ਹੈਗੀ? ਨਹੀਂ ਖਾਂਦਾ।
ਇਹ ਸਾਡੀ ਕੁੜੀ ਦਾ ਕੁਛ ਨਹੀਂ ਹੁੰਦਾ। I don't know.
ਮੈਂ ਇੱਥੇ ਹੀ ਫੜ ਕੇ ਰੱਖਾਂ।
ਇੱਧਰਲਾ ਪਾਸਾ ਵਧੀਆ ਸੀ।
ਲਿਖਾਂਗੇ ਰਮਣ, ਇੱਥੇ ਲਿਖਣਾ ਨਹੀਂ ਗਾ।
ਲਿਖਣਾ ਨਹੀਂ।
ਲਿਖਿਆ ਜਾਊਗਾ ਸਕੈਚ ਨਾਲ ਇਹਦੀ ਇੱਧਰਲੀ ਸਾਈਡ ਹੀ।
ਸੈਕਿੰਡ ਕਲਾਸ ਪਾਸ।
ਪਤਾ ਹੀ ਹੈ ਮੈਡਮਾਂ ਨੂੰ ਸੈਕਿੰਡ ਕਲਾਸ ਹੈ ਤੇਰੀ।
ਹੁਣ ਇੱਧਰਲਾ ਪਾਸਾ ਲਾਉਣਾ।
ਇੱਧਰ ਸਕੈਚ ਚਲਾ ਕੇ ਦੇਣੇ ਆ।
ਨਹੀਂ, ਦੇਖ ਲੈ ਬੋਲ ਚਲਾ ਕੇ।
ਫਿਰ ਮੈਂ ਵਧੀਆ ਜਿਹਾ ਲਿਆਉਣਾ ਤੋਂ ਕੱਟ ਕੇ ਉਹਦੇ ਨਾਲੋਂ ਯਾਰ।
ਆਹ ਨਹੀਂ ਲਿਖਿਆ ਜਾਂਦਾ ਤੇ ਵਧੀਆ ਲੈ ਕੇ ਆਓ, ਬਾਬਾ ਸਾਰਾ ਰੈਪਰ ਜਿਹਾ ਲੈ ਕੇ ਆਓ।
जाओ।
ਇਹ
फिसल गए।
ਫਿਸਲ ਗਏ, ਫਿਸਲ ਗਏ।
चलो, मैं भी चलती हूँ।
ਨਾ ਬੇਟੇ, ਆ ਜਾਣਗੇ।
कहाँ पर ये रहे?
ਇਹਦੇ ਨਾਲ ਮੈਂ ਤੇ ਤੇਰੇ ਨਾ ਉਹਦੇ ਰਿਮ ਨਾਲੋਂ ਕੱਟੀ ਜਾਨਾ ਗਾ। ਆਹ ਦੇਖ ਲੈ, ਤੇਰੇ ਆਸ ਤੇਰੇ ਕਰਕੇ ਇੱਕ ਵੀ ਤੇਰਾ ਉਹ ਲੱਗ ਜੇ।
हाँ, ठीक है।
ਮੈਂ ਉਹਦੇ ਰਿਮ ਨਾਲੋਂ ਕੱਟੀ ਜਾਨਾ, ਮੇਰੇ ਪੇਜ ਨੇ ਖਰਾਬ ਹੋ ਜਾਣਗੇ।
हाँ
ਇੱਕ ਤੇਰੇ ਕਰਕੇ ਮੈਂ ਰਿਮ ਨਾਲੋਂ ਕੱਟ ਰਿਹਾ।
हाँ, ਮੂਹਰੇ तो सही है ना, पर थोड़ा ਫਟਿਆ ਹੋਇਆ।
ਕੋਈ
ਡੈਡੀ ਡੈਡੀ ਆਪਦੇ ਆਪਦੇ ਦਿਮਾਗ ਨਾਲ ਕਿਤੋਂ ਪੱਟ ਲੂਗਾ, ਹੈ ਨਾ?
ਹੂੰ
ਡੈਡੀ ਆਪਦੇ ਦਿਮਾਗ ਨਾਲ ਹੀ ਪੱਟ ਲੂਗਾ। ਥੋੜਾ ਇਧਰੋਂ ਵੀ ਗਾਂਹ ਕਰੋ।
ਠੀਕ ਆ ਨਾ? ਆਪਣਾ ਹੁਣ ਇਹ ਵੀ ਨਹੀਂ ਖਰਾਬ ਹੋਣਗੇ, ਇਹ ਵੀ ਵਧੀਆ ਰਹਿਣਗੇ ਵਿੱਚ ਇਹਦੇ।
ਹਾਂ ਜੀ,
ਤੇ ਆਹ ਤੇਰੇ ਪਾਸ ਤੇ ਵੀ ਕੰਮ ਆ।
ਚਲੋ ਆ ਜਾਓ। ਹਾਂ ਚਲੋ, ਉਹ ਜਿਹੜਾ ਵਾਈਟ ਪੇਜ ਆ ਨਾ, ਉਹ ਉੱਥੇ ਹੀ ਕਰਾਂਗੇ।
ਰਮਣ, ਆਹ ਦੇਖੋ ਕਿੱਡਾ ਘੈਂਟ।
ਹੂੰ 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 ਚਲੋ ਲਾਓ।
ਕਿੱਥੇ ਆ?
ਹੁਣ ਦੇਖ ਵੀ ਆਹ ਪਾਸਾ ਲਾਉਣਾ ਹੈ।
ਨਹੀਂ ਨਹੀਂ, ਆਹ ਵਾਲਾ ਲਾਓ ਕਿਉਂਕਿ ਇਹ ਖਰਾਬ ਨਹੀਂ ਹੁੰਦਾ।
ਨਹੀਂ ਡੈਡੀ, ਨਹੀਂ ਡੈਡੀ, ਨੋ ਨੋ ਨੋ।
ਨਵਰੀਤ, ਆਖੇ ਲੱਗੀਦਾ ਹੁੰਦਾ ਗਾ, ਤੈਨੂੰ ਪਤਾ ਨਹੀਂ ਸਕਲ ਨਹੀਂ
ਹਾਂ, ਉਧਰਲੇ ਪਾਸੇ ਪੁੱਤ ਲੈਮੀਨੇਸ਼ਨ ਹੋਇਆ ਵਾ।
ਖਰਾਬ ਨਹੀਂ ਹੋਣਾ ਇਹ ਜਮਾ ਵੀ।
ਨੋ।
ਤੂੰ ਚੁੱਪ ਕਰਕੇ ਬਹਿ ਜਾ, ਤੈਨੂੰ ਨਹੀਂ ਪਤਾ। ਉੱਪਰ ਇਹਦੇ ਸਕੈਚ ਚੱਲੂਗਾ ਕੋਈ, ਇਹ ਪੈਨਸਲ ਨਹੀਂ ਹੈਗੀ ਗੀ।
ਮੱਥੇ ਤੇ ਤਾਂ ਤੁਹਾਨੂੰ ਪਤਾ ਲੱਗਦਾ।
ਸਾਨੂੰ ਪਤਾ ਹੈ।
ਸਾਰਿਆਂ ਨੂੰ ਸਿੱਧੀ ਲਾ।
ਕਿਉਂ ਐਵੇਂ ਕਰੀ ਜਾਂਦੀ ਆ?
ਇਹਨੂੰ ਚੰਗੀ ਤਰ੍ਹਾਂ ਟਾਈਟ ਤਾਂ ਕਰ ਲਿਆ ਸੀ ਨਾ।
ਹੂੰ।
ਟਾਈਟ ਕਰੋ, ਟਾਈਟ।
ਹੂੰ।
ਬਸ। ਹਾਂ ਹਾਂ ਹਾਂ।
ਦੇਖਾਂ, ਦਿਖਾ ਦੇ।
ਮੇਰੀ ਗੱਲ ਸੁਣ, ਹੁਣ ਇਹਨੂੰ ਪਤਾ ਕਿਵੇਂ ਕਰਾਂਗੇ?
ਹਾਂ।
ਇਹਦੇ ਉੱਤੇ ਲਿਖ ਕੇ ਨਹੀਂ ਉਹ ਢਹਿ ਜਾਊਗਾ।
ਹੂੰ
ਇਹਦੇ ਉੱਤੇ ਲਿਖ ਕੇ ਤੇ ਇਹਨੂੰ ਆਪਾਂ ਇਹਦੇ ਨਾਲ ਟੇਪ ਨਾਲ ਲੈਮੀਨੇਸ਼ਨ ਕਰਨਾ ਹੈ। ਆਹ ਇਹਦੇ ਨਾਲ ਟੇਪ ਨਾਲ ਹੀ ਲੈਮੀਨੇਸ਼ਨ ਕਰਨਾ ਹੈ।
ਮੈਡਮ ਨੂੰ ਕਹਿ ਦੀ ਵੀ ਫਿਰ ਹੁਣ ਪਾਸ ਸਾਡੇ ਵਾਲੇ ਹੀ ਚੱਲੂਗਾ।
ਹਾਂ, ਤੇ ਮੈਡਮ ਨੂੰ ਕਹਿੰਦੀ ਵੀ ਪਾਸ ਸਾਡੇ ਵਾਲਾ ਹੀ ਚੱਲੂਗਾ, ਠੀਕ ਹੈ ਨਾ?
ਬਹੁਤ ਕੋਸ਼ਿਸ਼।
ਤੇ ਜੇ ਮੈਡਮ ਕੁਝ ਕਹਿਣ ਲੱਗੀ ਤਾਂ ਮੇਰੇ ਨਾਲ ਗੱਲ ਕਰਾ ਦੇ, ਠੀਕ ਹੈ ਨਾ?
ਤੁਸੀਂ ਹਰੇਕ ਗੱਲ ਮੇਰੇ ਨਾਲ ਗੱਲ ਕਰਾ ਦੀ, ਮੇਰੇ ਨਾਲ।
ਮੰਮਾ ਹੈਗੀ ਉੱਥੇ ਗੱਲ ਕਰਨ ਨੂੰ।
ਜਦੋਂ ਸਕੂਲ ਦੇ ਵਿੱਚ ਵਾਸ਼ਰੂਮ ਜਾਂਦੇ ਹਾਂ, ਪਾਣੀ ਪੀਣ ਜਾਂਦੇ ਹਾਂ, ਉਦੋਂ ਹੀ ਲੈ ਕੇ ਜਾਂਦੇ ਹਾਂ।
ਅੱਛਾ।
ਮੈਂ ਤਾਂ ਸਰ ਪਕੜ ਲੈਂਦੇ।
ਲਓ, ਇੱਥੇ ਲਿਖੋ ਸੈਕੰਡ ਕਲਾਸ ਕਿ ਫਸਟ ਕਲਾਸ।
ਮੈਂ ਲਿਖੂੰਗੀ ਬਈ।
ਨਹੀਂ, ਮੈਂ ਲਿਖੂੰਗੀ, ਤੇਰੀ ਰਾਈਟਿੰਗ ਬਹੁਤ ਗੰਦੀ ਆ।
ਰਮਨ ਤੋਂ ਲਿਖ ਕੇ ਦਿਆ ਇੱਥੇ ਵਾਈਟ ਵਾਈਟ ਚ।
ਲਿਖਦੀ ਆ ਮੈਂ।
ਕਿਹੜੇ ਕਲਰ ਨਾਲ ਲਿਖੂੰਗੀ? ਸਕਾਈ ਬਲੂ। ਕਿਹੜੇ ਨਾਲ
ਬਸ ਗਈ ਜਾਂਦੀਆਂ।
ਲਿਖਾਂ? ਹਾਈ, ਕੀ ਲਿਖਣਾ ਹੈ?
ਕਿਹੜੀ ਕਲਾਸ ਹੈ ਦੀ?
ਸੈਕਿੰਡ ਕਲਾਸ, ਸੈਕਿੰਡ।
ਰਾਈਟਿੰਗ ਮੇਰੀ ਵੀ ਨਹੀਂ ਸੋਹਣੀ ਹੋਈ।
ਇਹ ਸਕੈਚ ਨਹੀਂ ਸਹੀ।
ਕੋਈ ਨੇ ਬਾਥਰੂਮ ਕਰਨੇ ਆ।
ਆਪਾਂ ਦਾ ਕੀ ਹੈ?
ਹਾਂ, ਡਿਜ਼ਾਈਨ।
ਲੈ, ਬੀਬੀ ਨੂੰ ਛੇਤੀ ਅੱਧੀ ਰਾਤ ਹੋ ਗਈ, ਬੀਬੀ ਕਹਿੰਦੀ ਲਾਈਟ ਬੁਝਾ ਦੋ।
ਮਮਾ, ਨੀਚੇ ਲਿਖ ਦੇਣਾ, ਪਚੀੜਾ ਪਚੀੜਾ ਲਿਖਤਾਗਾ।
ਪਚੀੜਾ ਕੀ ਹੁੰਦਾ?
ਨੀਚੇ ਸੈਕਿੰਡ ਪਾ ਦੇ ਇਕੱਲਾ।
ਸੈਕਿੰਡ ਪਾ ਤਾਂ ਦਿੱਤਾ, ਕਲਾਸ ਸੈਕਿੰਡ।
ਨਹੀਂ, ਇੱਥੇ ਨੀਚੇ ਵੀ ਪਾ ਦੇ ਸੈਕਿੰਡ।
ਲੈ,
ਲੈ ਬਈ, ਤੁਸੀਂ ਐਂ ਕਰ ਦੋਗੇ।
ਹਾਂ ਹੈ ਹਨਾ, ਘੈਂਟ ਗੱਲਬਾਤ ਬਣ ਜੂ ਨਾ। ਹੁਣ ਸੈਕਿੰਡ ਲਿਖਿਆ ਜਾਊਗਾ।
ਕਲਾਸ ਸੈਕਿੰਡ ਪਾਸ ਵੀ ਲਿਖਣਾ।
ਤੇ ਪਤਾ ਹੀ ਆ ਹੁਣ ਪਾਸ ਆ, ਹੋ ਰਹੇ ਕਿ ਗਾਂ ਨੂੰ ਆਧਾਰ ਕਾਰਡ ਹੈ,
ਨੀਚੇ ਲਿਖ ਦੇ ਪਾਸ, ਨੀਚੇ ਪਾਸ ਵੀ ਲਿਖ ਦੇ।
ਹੋਰ ਕੀ ਆਧਾਰ ਕਾਰਡ ਹੈ? ਮੈਂ ਕਿਹਾ ਹੁਣ ਕਿੱਥੇ ਲਿਖਾਂ, ਕਿਉਂ ਗੰਦ ਜਿਹਾ ਪਵਾਈ ਜਾਂਦੇ ਨੇ।
ਨਹੀਂ ਨਹੀਂ, ਨੀਚੇ ਲਿਖ ਦੇ ਪਾਸ ਵੀ। ਐਂ ਕਰ, ਨੀਚੇ ਪਾਸ ਪਾਸ ਆ ਇਹਦੇ ਨਾਲ ਲਿਖ ਦੇ। ਕੁਛ ਨਹੀਂ ਹੁੰਦਾ, ਪਾਸ ਲਿਖ ਦੇ।
ਹਾਂ, ਪੀ।
ਹਾਂ, ਆਹ ਕਿੱਡਾ ਘੈਂਟ ਚੱਲਦਾ।
ਵਾਓ, ਇਹ ਕਿੰਨਾ ਘੰਟ ਚੱਲਦਾ ਸੀਗਾ।
ਵੇਖਣਾ ਨਹੀਂ, ਵੇਖਿਆ ਸੀ ਉਦੋਂ ਚਲਾ ਕੇ ਉਹ ਤੇ ਜਿਹੜਾ ਕਾਗਜ਼ ਪਿਆ ਸੀ।
ਮੈਂ ਤੈਨੂੰ ਕਿਹਾ ਸੀਗਾ, ਹਮ, ਮੇਰੀ ਗੱਲ ਨਹੀਂ।
ਚਲ ਕੋਈ ਗੱਲ ਨਹੀਂ।
ਆਹ ਵਾਲਾ ਤਾਂ ਦੇਖੋ ਤੁਸੀਂ ਕਿੰਨਾ ਘੈਂਟ ਚੱਲਦਾ।
ਬਸ ਇਹਨੂੰ ਨਾ ਹੁਣ ਲੈਮੀਨੇਸ਼ਨ ਕਰਨਾ ਪਊਗਾ, ਨਹੀਂ ਇਹ ਲਹਿ ਜਾਊਗਾ ਗਿੱਲੇ ਹੱਥ ਲੱਗ ਕੇ। ਇਹਦੇ ਉੱਤੇ ਟੇਪ ਲਾਉਣੀ ਪਊ।
ਮੈਡਮ ਨੂੰ ਕਹਦੀ ਕਿ ਮੈਡਮ ਜੀ, ਮੇਰੇ ਡੈਡੀ ਨੇ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਪਾਸ ਬਣਾਉਣ ਲਈ, ਤੁਸੀਂ ਮੇਰਾ ਪਾਸ ਯੂਜ਼ ਕਰੋ।
ਤੇ ਮੈਡਮ ਇਹੀ ਕਰਦੇ ਹੋਣਗੇ ਕਿ ਹੋਰ ਯੂਜ਼ ਕਰਦੇ ਆ?
ਬਣਾਇਆ ਹਜੇ ਤਾਂ। ਇੱਕ ਮਿੰਟ, ਫਿਰ ਹੁਣ ਰੰਗ ਭਾਗ ਲਾ ਹੀ ਦੇਣ ਮੈਨੂੰ ਸਵਾਰ ਕੇ।
ਵੇਖ ਵੇਖੀ ਤੂੰ, ਮੈਨੂੰ ਤੈਨੂੰ ਦੱਸਤੀ ਕੱਲ ਵੀ ਮਸਾਂ ਮੈਂ ਲੈਮੀਨੇਸ਼ਨ ਕਰਿਆ ਇਹਨੂੰ। ਹਮ।
ਨਹੀਂ ਜੀ,
ਜੇ ਢਹਿ ਗਿਆ ਬਈ,
ਹਾਂ, ਤੇਰੀ ਮੰਮੀ ਨੂੰ ਕੁੱਟਾਂਗੇ।
ਸੋਹਣਾ ਗਾ ਬਸ।
ਜੇ ਢਹਿ ਗਿਆ ਨਾ, ਫਿਰ ਮੈਂ ਕੱਲ ਨੂੰ ਸਕੂਲ ਨਹੀਂ ਜਾਣਾ।
ਹੂੰ, ਤੂੰ ਤਾਂ ਗਾਂਹ ਟੱਪ ਜਾਏਂਗੀ।
ਹੂੰ, ਤੂੰ ਤਾਂ ਬਹਾਨੇ ਭਾਲਦੀ ਐ।
ਹੋਰ
ਦੇਖ ਕਿੱਡੀ ਘੈਂਟ ਬਣਾਈ ਜਾਂਦੀ ਤੇਰੀ ਮੰਮੀ ਗੱਲਬਾਤ ਵੀ। ਵੇਖ ਵੇਖ ਵੇਖ, ਕੱਢੀ ਜਾਂਦੀ ਜਲੂਸ।
ਨਹੀਂ ਜੀ,
ਇਹ ਆ ਵੇਖੋ ਬਾਈ, ਮੈਨੂੰ ਐਂ ਦੱਸਿਓ ਵੀ ਇਹ ਦੇਖ ਕੇ ਦੱਸਿਓ ਵੀ ਕਿਵੇਂ ਲੱਗਿਆ। ਵੈਸੇ ਤਾਂ ਘੈਂਟ ਲੱਗਦਾ ਨਾ, ਘੈਂਟ ਲੱਗਦਾ।
ਬਹੁਤ ਅੱਛਾ ਹੈ। ਚਲੋ।